ਲੈ ਬਈ ਦਾਤੀ ਵੀ ਮਿਲ ਗਈ ਆ ਤੇ ਕਣਕ ਵਾਲੇ ਮਿਲ ਗਏ ਤਾਂ ਖੇਤ ਵੀ ਆਪਣਾ ਹੀ ਆ।
ਤੇ ਵੱਢ ਕੇ ਵੇਚ ਲਈਏ।
ਵੱਢ ਕੇ ਵੇਚ ਚੱਲਦੇ ਆ ਤੇ ਆਪੋ ਆਪਣਾ ਅਕਾਊਂਟ ਨੰਬਰ ਲਿਖਾ ਦਿਓ ਤੇ ਤੁਹਾਨੂੰ ਭੇਜ ਦਾਂਗੇ।
ਇਹ ਹੁਣ ਮੀਆਂ ਸ਼ਾਹ ਦੇ ਵਾਹ ਕੌਣ ਰਿਹਾ ਬਈ? ਮੀਆਂ ਹੁਣੀ ਆਪ ਹੀ ਕਾਸ਼ਤ ਕਰਵਾਉਂਦਾ ਹੈ।
ਮੀਆਂ ਹਾਂਜੀ ਆਪੇ ਆਪੇ।
ਹੈਂ, ਸ਼ੁਗਲ ਮੇਲਾ ਕਰਦੇ ਆ ਹੁਣ, ਹੋਰ ਕਿੰਨੇ ਹੁੰਦੇ ਆ।
ਮਤਲਬ ਉਹ ਠੇ- ਕਿਤੇ ਮਤਲਬ ਇੱਕ ਨੇ ਗੁਜ਼ਾਰਾ ਰੱਖਿਆ
ਠੀਕ ਹੈ।
ਆ ਜਾਓ ਇੱਧਰ ਆ ਜਾਓ।
ਤੇ ਇੱਕ ਆਪ ਬਾਣ ਲਿਆ।
ਇਹ ਕਾ ਬਣ ਗਿਆ।
ਪਰ ਇਦਾਂ ਨਾ ਹੋਵੇ ਮੁੱਕਰ ਜਾਣ ਮੇਰੇ ਤੋਂ ਲੇਬਰ ਕਰਾ ਕੇ।
ਇਹ ਮੀਆਂ ਕਯੂਮ ਜੀ ਹਰ ਵਾਰੀ ਇਲੈਕਸ਼ਨ ਲੜਦਾ ਸੀ ਐਮਪੀ।
ਹੈਂ, ਲੈ ਬਈ ਆ ਜਾ ਬਈ, ਦੇਖੀ ਜਾਓ।
ਜੀ ਮੀਆਂ ਕਯੂਮ ਜ਼ਿਲ੍ਹਾ ਕੌਂਸਲ ਦਾ ਮੈਂਬਰ ਰਿਹਾ ਜੀ।
ਮੈਂਬਰ ਰਿਹਾ, ਨਾਲ ਇਲੈਕਸ਼ਨ ਲੜਦਾ ਸੀ ਹਰ ਵਾਰੀ।
ਕਮਾਲ ਆ ਜੀ, ਕਿਆ ਬਾਤ।
ਹਾਂ।
ਇੱਕ ਮਿੰਟ ਫੋਟੋ ਵੀ ਖਿੱਚੀਏ ਤੁਹਾਡੀ।
ਅੱਛਾ ਵੀ ਕਟਾਈ 'ਚ ਸਫਾਈ ਦੇਖੋ ਕਿੰਨੀ ਹੈ।
ਜ਼ਰਾ ਚਾਰ ਰੁੱਗ ਵੱਢ ਲਓ ਹੁਣ।
ਆਹੋ।
ਹਾਂ ਲੈ ਚਾਰ ਕੀ ਭਾਵੇਂ ਮੈਨੂੰ ਵੱਢਣ ਲਾ ਲਾ ਭਰਾਵਾ, ਸ਼ਾਮ ਤੱਕ ਦਿਹਾੜੀ ਪੈ ਜਾਊਗੀ। ਠੀਕ ਆ, ਆ ਏਦਾਂ ਬਈ
ਹਾਂ। ਇਹ ਬੇਟਾ ਉਧਰ ਚੱਕ ਲੈ ਜਾਇਓ ਹੈ ਨਾਲ।
ਆ ਜਾਓ।
ਹੂੰ। ਅੱਛਾ ਕਿਸਾਨਾ ਸਾਹਿਬ, ਮੇਰੇ ਨਾਨਾ ਜੀ ਹਕੀਕਤਨ ਜ਼ੇਵਰ ਦੱਬ ਕੇ ਆਏ ਆ।
ਆਹ ਆ।
ਆਹ ਜ਼ਮੀਨ ਆ ਜੀ ਤੁਹਾਡੀ ਸਰਦਾਰ ਜੀ।
ਲਓ ਜੀ, ਅਸੀਂ ਹੁਣ ਆਪਣੀ ਜ਼ਮੀਨ ਦੇਖਣ ਆ ਗਏ ਆ। ਆਹ ਜ਼ਮੀਨ ਆ ਆਪਣੀ ਬਾਬਾ ਜੀ ਦੀ, ਪਿੰਡ ਜਾ ਕੇ ਹੁਣ ਦੱਸਦੇ ਆ ਇਹ।
ਸ਼ਹਿਰ 'ਚ ਜੀ।
ਕਮਰਸ਼ੀਅਲ।
ਚੜ੍ਹਦੇ ਪੰਜਾਬ ਤੋਂ ਲਹਿੰਦੇ ਵੱਲ ਆਉਂਦੇ ਨੇ। ਲਹਿੰਦੇ ਪੰਜਾਬ ਵਾਲੇ ਦੁੱਖੜੇ ਵੰਡਾਉਂਦੇ ਨੇ। ਪਲਕਾਂ ਵਿਛਾਣ ਨੂੰ, ਸੀਨੇ ਨਾਲ ਲਾਣ ਨੂੰ ਬੈਠਿਆਂ ਤਿਆਰ।
ਲਓ ਜੀ, ਅਸੀਂ ਹੁਣ ਆਪਣੀ ਜ਼ਮੀਨ ਦੇ ਵਿੱਚ ਆ ਗਏ ਆ। ਸ਼ਾਇਦ ਭਾਜੀ ਲੈ ਕੇ ਆਏ ਆ। ਆਹ ਆਪਣਾ ਜਿਹੜੀ ਜ਼ਮੀਨ ਸੀਗੀ, ਹੁਣ ਇਹ ਸ਼ਹਿਰ 'ਚ ਆ ਗਈ ਆ, Dijkot ਦੇ ਵਿੱਚ ਦੱਸਦੇ ਆ।
ਕਾਲਜ ਵੀ ਬਣਿਆ ਤੁਹਾਡੀ ਜ਼ਮੀਨ, ਸੁਪੀਰੀਅਰ ਕਾਲਜ।
ਤੇ ਆਹ ਕਾਲਜ ਵੀ ਬਣ ਗਿਆ ਆ ਹੁਣ ਤੇ, ਪਰ ਆਹ ਜ਼ਮੀਨ ਆਪਣੀ ਆ ਹਜੇ ਹੈਗੀ ਆ, ਆਹ ਹਜੇ ਕਣਕ ਬੀਜੀ ਹੋ ਆ ਤੇ ਵੱਢ ਹੁੰਦੀ, ਹਾਂਜੀ ਵੱਢ ਹੁੰਦੀ ਆ।
ਆਜੋ ਚੱਲਦੇ ਆਂ।
ਤੇ ਉਹ ਫਿਰ, ਹਾਂ ਅਸੀਂ ਉਹ ਬਜ਼ੁਰਗ ਨੂੰ ਪੁੱਛ ਕੇ ਆਏ ਆ ਜਿਹੜਾ 106 ਸਾਲ ਦਾ ਆ, ਉਹਨੇ ਫਿਰ ਤੁਹਾਨੂੰ ਦੱਸਿਆ ਵੀ ਆਹ ਤੁਹਾਡੀ ਜ਼ਮੀਨ ਸੀਗੀ ਜਿਹੜੀ ਪਿੰਡ ਦੇ ਵਿੱਚ ਸੀਗੀ ਤੇ ਆਹ ਹੁਣ ਭਰੀਆਂ ਰੱਖ- ਵੱਢ ਹੋਈਆਂ ਆ।
ਬ- ਬਲਕਿ ਪਟਾਈ ਵੀ ਥੋੜੀ ਕਰਦੇ ਆਂ ਆਪਾਂ।
ਮੈਂ ਉਹ ਉਹ ਹਾਂ ਉਹ ਹਟ ਕੇ ਸੀਗਾ ਉਹ।
ਇੱਕ ਮੁਰੱਬਾ ਹੋਰ ਸੀਗਾ, ਉਹ ਫਰਾਲੇ ਤੋਂ ਇੱਕ ਪਿੰਡ ਹਟਵਾਂ ਸੀ ਤੇ ਪਿੰਡ ਦੇ ਲਾਗੇ ਆਹ ਜ਼ਮੀਨ ਸੀ ਇਹਨਾਂ ਦੀ ਜੀ।
ਹਾਂ, ਆਹ ਪਿੰਡ ਦੇ ਲਾਗੇ ਸੀਗੀ, ਪਰ ਹੁਣ ਸ਼ਹਿਰ 'ਚ ਆ ਗਏ, ਜਿੱਦਾਂ ਹੁਣ ਬਸੋਂ ਬਣ ਗਈ ਆ।
ਸ਼ਹਿਰ ਤਾਂ ਗਾਂਹ ਨਿਕਲ ਗਿਆ ਜੀ ਹੁਣ ਤੇ।
ਹਾਂਜੀ, ਸ਼ਹਿਰ ਗਾਹਾਂ ਲੰਘ ਗਿਆ ਤੇ ਸਕੂਲ ਸਕੂਲ ਆ ਕੀ ਬਣ ਗਿਆ?
ਹਾਂਜੀ, ਇਹ ਕਾਲਜ ਬਣ ਗਿਆ ਜੀ, ਸੁਪੀਰੀਅਰ ਕਾਲਜ ਬੱਚੀਆਂ ਬੱਚਿਆਂ ਦਾ।
ਹਾਂ, ਕਾਲਜ ਕਾਲਜ ਬਣ ਗਿਆ ਵਿੱਚ ਹੀ ਆਪਣੀ ਆਪਣੀ ਜ਼ਮੀਨ ਦੇ ਵਿੱਚ ਹਨਾ।
ਹਾਂਜੀ। ਸ਼ਾਹ ਸਾਹਿਬ।
ਤੇ ਵਧੀਆ ਲੱਗਦਾ, ਫੀਲਿੰਗ ਤੇ ਵਧੀਆ ਲੱਗਦੀ ਆ ਵੀ ਜਿੱਦਾਂ ਆਪਣੇ ਘਰੇ ਹੀ ਆ ਗਏ ਆ ਅੱਜ ਹਨਾ।
ਹਾਂਜੀ, ਆ ਮੁਫਤੀ ਸਾਹਿਬ ਆ ਜਾਓ ਜੀ। ਮੁਫਤੀ ਸਾਹਿਬ ਕੀ ਹਾਲ ਹੈ ਜੀ?
ਹਾਂਜੀ ਹਾਂ।
ਕਾਰੀ ਸਾਹਿਬ ਹੈ ਜੀ, ਕੀ ਹਾਲ ਹੈ? ਠੀਕ ਹੋ ਜੀ?
ਕਿੱਦਾਂ?
ਇੱਜ਼ਤ ਮਾਂ।
ਹੈਲੋ ਪੁੱਤ ਓਏ, ਕਿੱਦਾਂ ਕਿੱਦਾਂ ਉਹ ਕਿੱਦਾਂ ਓਏ, ਠੀਕ ਹੋ?
ਇਹ ਸਰਦਾਰ ਸਾਹਿਬ ਦੀ ਜ਼ਮੀਨ ਸੀਗੀ ਜੀ ਇਹ।
ਕਿੱਦਾਂ?
ਅੱਛਾ ਜੀ, ਮਾਸ਼ਾਅੱਲਾ,
ਹਾਂਜੀ, ਬਾਬਾ ਜੀ ਨੂੰ ਪੁੱਛ ਕੇ ਦਾਦੇ ਦਾ ਰਕਬਾ ਸੀਗਾ।
ਇਹਨਾਂ ਦੇ ਦਾਦੇ ਦਾ ਰਕਬਾ।
ਕਿਆ ਬਾਤ, ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ ਜੀ।
ਯਾਦਾਂ ਉਹੀ ਮੈਂ ਗੱਲ ਕਰਦਾ, ਮੈਂ ਕਣਕ ਵੱਢ ਹੋ ਰਹੀ ਆ, ਕਿਸੇ ਟਾਈਮ ਸਾਡੇ ਬਜ਼ੁਰਗ ਖੇਤੀ ਕਰਦੇ ਸੀ ਇੱਥੇ
ਖੇਤੀ ਕਰਦੇ।
ਹਾਂ ਹਾਂਜੀ, ਬਿਲਕੁਲ।
ਹਨਾ, ਇੱਥੇ ਆਬਾਦ ਕੀਤੀ ਸੀ ਉਹਨਾਂ ਨੇ ਇਹ ਸਾਰਾ ਪਿੰਡ।
ਇਹ ਤੁਹਾਡੀ ਬੜੀ ਮੁਹੱਬਤ ਹੈ ਜੀ, ਤੁਸੀਂ ਸਾਲ ਬਾਅਦ ਆਉਂਦੇ ਆ,
ਆ ਬਾਏ।
ਹਾਂਜੀ,
ਰੌਣਕ ਨੂੰ ਦੁਬਾਲਾ ਕਰਦੇ ਆ।
ਮੁਹੱਬਤ ਆ ਇਹਨਾਂ ਦੀ ਆ, ਜਿਹੜੇ ਪਿੰਡ ਵਾਲੇ ਮਾਣ ਦਿੰਦੇ ਆ।
ਯਕੀਨ ਕਰੋ, ਪਿੰਡ ਵਾਲਿਆਂ ਦੀ ਖੁਸ਼ੀ ਦੀ ਇੰਤਹਾ ਨਹੀਂ ਹੁੰਦੀ
ਹਾਂ ਹਾਂ
ਬਹੁਤ ਸ਼ੁਕਰੀਆ ਜੀ, ਜਜ਼ਾਕੱਲਾ ਜੀ।
ਜਦੋਂ ਤੁਸੀਂ ਤਸ਼ਰੀਫ ਲਿਆਉਂਦੇ ਆ,
ਹਾਂ
ਕੱਲੇ ਕੱਲੇ ਖਾਈ ਜਾ ਰਹੇ ਹੋ ਸਲਾਦ ਭਾਈ, ਖੋ ਕੇ
ਬੜੀ ਰੌਣਕ ਲੱਗਦੀ ਆ, ਬੜੇ ਹਾਂਜੀ। ਹੁੰਦੇ ਆ।
ਕੁੜੀ ਦੇ
ਖੋ ਕੇ ਖਾਣ ਦਾ ਆਪਣਾ ਹੀ ਮਜ਼ਾ।
ਇਹਨਾਂ ਦਿਨਾਂ ਦਾ ਇੰਤਜ਼ਾਰ ਰਹਿੰਦਾ ਬਲਕਿ।
ਬਹੁਤ ਸ਼ੁਕਰੀਆ ਜੀ।
ਹਾਂ ਹਾਂ ਹਾਂ, ਨਹੀਂ ਬਹੁਤ ਵਧੀਆ।
ਅੱਲਾਹ ਤੁਹਾਨੂੰ ਖੁਸ਼ ਰੱਖੇ, ਅੱਲਾਹ ਇਹਨਾਂ ਦੇ
ਹੁੰਦੀ ਮੁਲਾਕਾਤ ਇਨਸ਼ਾਅੱਲਾ।
ਚਲੋ ਓਕੇ ਵੀ, ਓਕੇ ਓਕੇ।
ਮਜ਼ੀਦ ਇਜ਼ਾਫਾ ਕਰੇ ਜੀ।
ਹੱਥੋਂ ਦੀ ਉਹ ਥੱਲੇ ਜਰਾ।
ਹਾਂ
ਕਰਿਆ ਅੱਗੇ ਲਿਆਓ, ਨਹੀਂ ਤਾਂ ਅੱਛਾ ਸ਼ਾਮੇ ਆ ਤਾਂ ਠੀਕ ਹੈ।
ਲਓ ਜੀ। ਕਿਤੇ ਕਣਕ ਵੱਢਣ ਨਾ ਲਾ ਲਿਓ।
ਨਹੀਂ ਕਣਕ ਤਾਕੋ ਕਣਕ ਵੱਢ- ਨਹੀਂ ਨਹੀਂ
ਬਸ ਵੈਸੇ ਹੀ ਫੁਟੇਜ ਬਣਾ ਲਓ।
ਇਹ ਮੈਂ ਕਣਕ ਕਣਕ ਵੱਢ- ਵੱਢਣ ਲਾ ਲਵੋ ਮੈਨੂੰ।
ਕਢਾਓ ਤਾਕੋ ਕਣਕ ਵਢਾਣੀ ਅਸੀਂ। ਮੈਂ ਕਿਹਾ ਥੋੜੀ ਜਿਹੀ ਵੱਢ ਲਓ।
ਆਹੋ ਆਹੋ, ਵੱਢ ਦਈਏ।
ਹਾਂਜੀ।
ਲਓ ਜੀ, ਆਹ ਜ਼ਮੀਨ ਆ ਜੀ ਆਪਣੇ ਬਜ਼ੁਰਗਾਂ ਦੀ ਜਿਹੜੀ ਸੀਗੀ ਬਾਬਾ ਜੀ ਹੁਣਾਂ ਦੀ।
ਨਹੀਂ ਵੀਰੇ।
ਠੀਕ ਹੈ ਜੀ, ਤੇ ਹੁਣ ਉੱਥੇ ਤੁਰੇ ਫਿਰਦੇ ਆ। ਕਿਸੇ ਟਾਈਮ ਤੇ ਸਾਡੇ ਪੜਦਾਦੇ ਨੇ ਜ਼ਮੀਨ ਆਬਾਦ ਕੀਤੀ ਹੋਣੀ ਆ।
ਚਲੋ ਮੈਂ ਕਰ ਲੈਂਦਾ। ਲਿਖ ਤੇ ਕਰਤਾ ਵਾ।
ਠੀਕ ਹੈ ਜੀ, ਫੇਰ ਉਹ ਇੱਥੇ ਖੇਤੀ ਕਰਦੇ ਰਹੇ ਹਨਾ, ਤੇ ਛੋਟੇ ਹੁੰਦੇ
ਵਾਂਦੇ ਰਹੇ।
ਮੈਂ ਕਰਦਾ ਠੀਕ।
ਡੈਡੀ ਹੁਣੀ ਵੀ ਇੱਥੇ 8-9 ਸਾਲ ਦੇ ਸੀ ਜਦੋਂ ਆਉਂਦੇ ਰਹੇ, ਭੂਆ ਸਾਡੀਆਂ ਸਾਰੇ।
ਇੱਥੇ ਹੀ ਮੱਕੀ ਤਿਆਰ ਸੀ ਜਾੜੇ ਟਾਈਮ।
ਹਾਂ ਹਾਂਜੀ ਹਾਂਜੀ,
ਕਿਤੇ ਅੱਛਾ ਅੱਛਾ ਪਿੱਛੇ ਹੋ ਜਾਓ।
ਹਾਂ
ਅੱਛਾ।
ਹਾਂ ਆਹੀ ਹਾਂ, ਇੱਥੇ ਹੀ ਬੋਲਦ ਛੱਡੇ ਉਸ ਵੇਲੇ।
ਹਾਂ, ਇਹ ਦੱਸਦੇ ਆ ਕਿ
ਤਾਂ ਅੱਠ ਖੇਤ ਦੱਸਦੇ ਵੀ ਅੱਠ ਖੇਤ ਮੱਕੀ ਦੇ ਇੱਥੇ ਸੀਗੇ ਉਸ ਵੇਲੇ ਬੀਜੇ।
ਆ ਨਾਲ ਹੀ Dijkot ਅੱਡਾ ਜੀ।
ਅੱਛਾ Dijkot, ਅੱਛਾ ਅੱਛਾ।
ਹਾਂਜੀ।
ਹਾਂ ਸ਼ਹਿਰ ਨਾਲ ਮੁਲਹਕਾ ਹੁਣ ਤੇ ਕਮਰਸ਼ੀਅਲ
ਆ ਸ਼ਹਿਰ ਦੀਆਂ ਕਲੋਨੀਆਂ ਸਾਰੀਆਂ ਬਣ ਗਈਆਂ, ਆਹ ਸ਼ਹਿਰ ਅੱਗੇ ਲੰਘ ਗਿਆ, ਉਹ ਆਹ ਵੀ ਕਲੋਨੀਆਂ ਬਣ ਗਈਆਂ।
ਹਾਂ
ਐ ਮੈਂ ਕਹਿੰਦਾ ਹੁਣ 2-2 ਕਰੋੜ ਦਾ ਕਿੱਲਾ ਹੋਣਾ।
ਹਾਂਜੀ, ਫਿਰ ਲੱਗਦਾ ਆ
ਹਾਂਜੀ ਸਰ, 3-3 ਕਰੋੜ ਦਾ, ਦੋ ਤੋਂ ਤਾਂ ਲੰਘ ਗਈ ਗੇਮ।
3-3 ਕਰੋੜ।
ਜ਼ਮੀਨ ਵੀ ਐਨ ਪੱਧਰੀ ਆ।
ਸਹੀ।
ਹਾਂਜੀ, 3 3.5 ਕਰੋੜ ਦਾ ਮ- ਕਿੱਲਾ ਜੀ ਇੱਥੇ।
ਇਹ ਅੱਜ ਪਲਾਟ ਕੱਟਦੇ ਨਾ ਜੀ।
3.5 ਕਰੋੜ ਦਾ।
ਹਾਂ, ਇੱਕ ਕਿੱਲਾ
ਹਾਂਜੀ, ਇਸ ਆਹ ਜਗ੍ਹਾ ਇਸ ਵੇਲੇ।
ਅੱਛਾ ਅੱਛਾ,
ਇੱਕ ਏਕੜ
ਆ, ਹਾਂਜੀ, ਇੱਕ ਏਕੜ।
ਹਾਂ,
ਤੇ ਉਹ ਜਿੱਥੇ ਕਾਲਜ ਬਣਿਆ ਉਹ ਰੋਡ ਦੇ ਉੱਤੇ ਹੋਰ ਮਹਿੰਗੀ ਹੈ।
160 ਕਨਾਲ।
ਅੱਛਾ ਅੱਛਾ,
ਇਹ ਹੋਰ ਮਹਿੰਗੀ ਹੈ।
ਇਹ ਹੋਰ ਮਹਿੰਗੀ ਆ।
ਹਾਂ,
ਹਾਂਜੀ, ਜਿੱਥੇ ਕਾਲਜ ਬਣਿਆ ਉਹ ਇਹਦੇ ਤੇ ਉਹ ਕਾਲਜ ਵੀ ਇਸ ਜ਼ਮੀਨ 'ਚ ਬਣਿਆ ਜੀ।
ਅੱਛਾ ਜੀ। ਆਹ ਗਾਂ ਕੱਟੀ ਜਾਂਦੇ ਮਾ।
ਬੱਚੀਆਂ ਬੱਚਿਆਂ ਦਾ ਸੁਪੀਰੀਅਰ ਕਾਲਜ ਆ ਨਾਲ।
ਅੱਛਾ, ਲੰਬੜਦਾਰ ਵੇਚੀ ਜਾਂਦਾ ਫਿਰ ਉਹ।
ਨੰਬਰ ਨੰਬਰਦਾਰ ਚੰਗੇ ਚੌਧਰੀ ਬੰਦੇ ਆ ਨਾ,
ਹਾਂਜੀ, ਲੰਬੜਦਾਰ ਨੇ ਜੀ, ਲੰਬੜਦਾਰ ਦਾ ਜਿਹੜਾ ਨਾ ਇਹ ਭਰਾ ਸੀਗਾ ਨਾ ਜੀ, ਉਹਦੇ ਹਿੱਸੇ ਉਹ ਜਗ੍ਹਾ ਆਈ ਸੀ।
ਅੱਛਾ।
ਉਹਦੇ ਮੁੰਡੇ ਨੇ ਨਾ ਪਾਰਟਨਰਸ਼ਿਪ ਕਰਕੇ ਤੇ ਕਾਲਜ ਬਣਾ ਲਿਆ,
ਅੱਛਾ,
ਕਾਰੋਬਾਰ ਕਰ ਲਿਆ
ਨਾਲ ਉਹਨੇ ਹੋਂਡਾ ਸ਼ੋਰੂਮ ਬਣਾ ਕੇ ਤੇ ਕਿਰਾਏ ਤੇ ਚਾੜ ਦਿੱਤਾ। ਉਹ ਜ਼ਮੀਨ 'ਚ ਹੀ ਬਣਿਆ ਤੁਹਾਡੀ ਜੀ ਇਹ।
ਉਹ ਅੱਛਾ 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 ਅੱਛਾ,
ਇਹ ਜ਼ਮੀਨ ਟੱਚ ਕਰਦੀ ਸੀ ਮੇਨ ਫੈਸਲਾਬਾਦ ਰੋਡ ਨੂੰ ਨੁੱਕਰ ਨੂੰ, ਇਦਾਂ ਕੁਤਰ ਸੀਗੀ ਇਹ।
ਹਾਂ ਹਾਂ ਹਾਂ, ਅੱਛਾ ਅੱਛਾ, ਹਾਂ ਹਾਂ, ਨਹੀਂ,
ਹਾਂਜੀ, ਇਹ ਸਾਰਾ ਰਕਬਾ ਇਹੀ ਸੀਗਾ ਜੀ।
ਸ਼ਹਿਰ 'ਚ ਹੀ ਆ ਗਿਆ।
ਹਾਂਜੀ
ਹਾਂ,
ਸ਼ਹਿਰ ਚ, ਸ਼ਹਿਰ ਚ।
ਹਾਂਜੀ।
ਨਹੀਂ ਵਧੀਆ ਵੀਰੇ ਜੀ, ਕਿਵੇਂ ਹੈ? ਚਲੋ ਇੱਦਾਂ ਵੀ
ਸ਼ਾਹਦ ਉਹ ਜਿਹੜੇ ਸਮਾਰਟ ਸਿਟੀ ਵਾਲੇ ਨਾ, ਉਹ ਆਪਣੇ ਮੇਰੇ ਚਾਚੇ ਦੇ ਬੇਟੇ ਆ,
ਸਾਰੀ ਜਿਹੜੀ
ਉਹ ਜੀ ਕੁਛ ਅੱਛਾ,
ਰਾਣਾ ਅਜ਼ਹਰ ਹੁਸੈਨ।
ਕੀਮਤੀ ਜ਼ਮੀਨ ਆ ਘਰਾਂ 'ਚ ਦੇਈ ਜਾਂਦੇ ਆ।
ਆ ਸਾਰੇ ਨਵੀਆਂ ਅੱਧੇ ਬਾ ਹੋਈ ਸਾਰੀ।
ਹਾਂ, ਦੇਖੋ ਕਿੰਨੀ ਤਕੜੀ ਜ਼ਮੀਨ ਆ, ਤੁਸੀਂ ਉਹ ਜਿਹਨੇ ਸਾਰੀ ਜ਼ਿੰਦਗੀ ਪ੍ਰੋਡਕਸ਼ਨ ਦੇਣੀ ਆ।
ਹਾਂਜੀ, ਉਹ ਵੀ ਆ ਵੀ ਆ ਦੇਖੋ, ਆ ਸਾਰੇ ਘਰ ਬਣ ਗਏ।
ਹਾਂ, ਆ ਵੀ ਆ ਵੀ ਸਾਰੇ ਘਰ ਬਣ ਗਏ ਆ।
ਇਹ ਜ਼ਮੀਨ ਆ ਸਾਰੀ ਸੀ, ਜ਼ਰਈ ਜ਼ਮੀਨ ਸੀ।
ਹਾਂ, ਜਿਹੜੀ ਨਿਕੰਮੀ ਜ਼ਮੀਨ ਆ ਉੱਥੇ ਘਰ ਪਾਓ ਨਾ ਜਾ ਕੇ।
ਹਾਂਜੀ,
ਅਸਲ 'ਚ ਟੈਂਡਰਾਂ ਜਿਹੜੀ ਜਗ੍ਹਾ ਹੈ, ਟੈਂਡਰ ਉੱਥੇ ਆਬਾਦੀਆਂ ਘੱਟ, ਆਪਣੇ ਕਲੋਨੀਆਂ ਘੱਟ ਹੋਣੀ ਚਾਹੀਦੀ ਹੈ।
ਦੇਖੋ ਨਾ ਰਾਣਾ ਸਾਹਿਬ, ਚੰਗੀ ਭਲੀ ਕਣਕ ਇੱਥੇ ਫਸਲ ਠੀਕ ਠਾਕ ਹੁੰਦੀ ਹੈ।
ਹਾਂ,
ਕਮਾਲ ਦੀ
ਹੁਣ
ਕੋਈ ਗਵਰਨਮੈਂਟ ਦੀ
ਫਸਲ।
ਤੇ ਅੱਜ ਜਨਾਬ ਇੱਥੇ ਕਲੋਨੀ ਕੱਟੋ, ਟਿਕਟਾਂ ਨਾ ਵਿਕਣੀ।
ਆਹ ਕਿੱਕਰ ਤਾਂ ਕਿਤੇ ਭਾਵੇਂ ਉਸੇ ਸਮੇਂ ਦੀ ਨਾ ਹੋਵੇ, ਆਹ ਜਿਹੜੀ ਪਈ ਹੈ ਲੰਮੀ।
ਹਾਂ
ਆਹ ਹੋ ਸਕਦੀ ਆ, ਆਹ ਤਾਂ ਬਹੁਤ ਪੁਰਾਣੀ ਆ।
ਮੈਂ ਕਹਿੰਦਾ ਉਹੀ ਆ ਉਸ ਵਕਤ ਦੀ।
ਹੈਂ ਜੀ,
ਆਇਓ ਦੇਖਦੇ ਆ।
ਆਓ ਜੀ, ਅੱਗੇ ਆਓ ਜੀ, ਅੱਗੇ ਆਓ ਭਲਵਾਨ ਜੀ।
ਹਾਂ ਆ ਜਾਓ। ਇਹ ਤਾਂ ਕਿਤੇ ਬਾਹਲੀ ਪੁਰਾਣੀ ਦਾ ਲਾਲ ਦੇਖੋ, ਬਾਹਰੋਂ ਲਾਲ ਚਮਕਣ ਡਈ ਆ।
ਇਹ ਛਿੱਲ ਛਿੱਲ ਲਈ ਜਾਂਦੇ ਨਾ ਜੀ ਅੰਦਰੋਂ, ਛਿੱਲੜ ਲਾ ਲੈਂਦੇ ਨਾ ਇਹਦਾ, ਆਹ ਛਿੱਲੜ, ਹਾਂ ਛਿੱਲ ਛਿੱਲ ਗਏ, ਬੜੀ ਪੁਰਾਣੀ ਆ, ਪਰ ਕੀ ਕਹਿਣਾ, ਸਾਰੀਆਂ ਸਾਡੀ ਹੋਸ਼ ਤੋਂ ਪਹਿਲੇ ਦੀਆਂ ਹੀ ਆ ਜੀ।
ਹੈਂ, ਆਹੋ, ਪਰ ਦੇਖੋ ਬਾਹਰੋਂ ਹੀ ਲਾਲ ਦਿਸਣ ਡਈ ਆ। ਹਾਂ ਹਾਂ, ਆ ਕਣਕ ਵੀ ਦੇਖੋ ਬਾਬਾ ਬਹੁਤ ਭਾਰੀ ਆ,
ਹਾਂਜੀ,
ਹਾਂਜੀ ਜੀ,
ਲੱਦੀ ਪਈ ਆ।
ਨਿਆਈ ਦਾ ਫਿਰ ਰਕਬਾ ਜ਼ਰਖੇਜ਼ ਹੁੰਦਾ ਨਾ ਜੀ।
ਬੜੀ ਪੁਰਾਣੀ ਹੈ ਜੀ ਇਹਦੇ।
ਆਹ ਕਿੱਕਰ ਤੇ ਵਾਕਈ ਪੁਰਾਣੀ ਹੈ ਜੀ।
ਹਾਂ ਲਓ ਜੀ,
ਇਹਦਾ ਮੁੱਢ ਚੈੱਕ ਕਰੋ ਨਾ ਜੀ
ਆਹ ਦੇਖੋ ਆ ਕਿੱਕਰ ਟੱਕਰ ਕੇ ਸਾਨੂੰ ਬਜ਼ੁਰਗਾਂ ਦੇ ਟਾਈਮ ਦੀ।
ਆ ਮੁੱਢ ਮੁੱਢ ਵੇਖਾ ਇੱਧਰ ਅੰਦਰ।
ਹਾਂ ਕਿ ਅਚਾਨਕ
ਸਰਦਾਰ ਜੀ, ਮੁੱਢ ਦੇਖਿਓ, ਇਹਦਾ ਮੁੱਢ ਦੇਖੋ,
ਆਹ ਦੇਖ ਲਓ, ਆਹ ਡਿੱਗੀ ਉਹ ਆ, ਪਰ ਲਾਲ ਦੇ ਲਓ ਵੀ ਕਿੱਡਾ ਇਹਦਾ ਮੋਸ਼ਾ ਕਿੱਡਾ ਆ, ਪਹਿਲਾਂ ਦੀ ਆ ਇਹ।
ਕਰ ਸਨ 47 ਤੋਂ ਪਹਿਲੇ ਦੀ ਆ।
ਮੁੱਢ ਦੇਖੋ ਕਿੱਡਾ ਤਕੜਾ,
ਹਾਂ, ਉਹ ਵੇਖੋ ਜੀ ਮੁੰਡ।
ਹਾਂ,
ਮੁੱਢ ਬਹੁਤ ਤਕੜਾ ਇਹਦਾ।
ਬੜੀ ਗੱਲ ਹੈ ਜੀ।
ਹਾਂਜੀ।
ਹੂੰ।
ਇਹ ਕਿਹੜੇ ਕਿ- ਕਿਹਨੇ ਕਿਹਨੇ ਸਿੱਟੀ ਇੱਥੇ?
ਇਹ ਨਹੀਂ ਸਰਦਾਰ ਜੀ, ਇਹ ਨਹੀਂ ਨਹੀਂ, ਇਹ ਭਾਰ ਨਾਲ ਕਿਤੇ ਤੂਫਾਨ ਸੁਣਾ ਡਿੱਗੀ ਤਾਂ ਉਹ ਨਾ ਉੱਥੇ ਪਈ ਮਿਊਨਿਸਪਲ ਕਮੇਟੀ ਦੇ ਅਮਲੇ ਨੇ ਕੋਈ ਲਈ ਨਹੀਂ,
ਜਾਂ ਆਪਣੇ ਭਾਰ ਨਾਲ ਡੱਪੇ ਮਿਲਦਾ। ਹਾਂ।
ਅੱਧਾ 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 ਟਰੱਕ ਲਾਹ ਕੇ ਲੈ ਗਏ ਆ।
ਚੁੱਕੀ ਨਹੀਂ, ਉਹ ਲੋਕੀ ਲਾਹ ਲਾਹ ਲਈ ਜਾਂਦੇ।
ਲਾਲ ਲਈ ਜਾਂਦੇ ਨਾਲ, ਪਰ ਦੇਖੋ ਕਿੰਨੀ ਲਾਲ ਕਿੰਨੀ ਆ।
ਹਾਂਜੀ ਹਾਂਜੀ।
ਹਾਂਜੀ, ਆਮ ਤੌਰ ਤੇ ਉਹ ਇੰਨਾ ਕੁ ਤਾਂ
ਇਹ ਇਹ ਚਾਹੀਦਾ ਜੀ
ਨਰੋਈ ਆ ਨਾ।
ਲਾਲ ਨਿਕਲਦਾ ਹੁੰਦਾ ਹਨਾ।
ਮਿਊਨਿਸਪਲ ਕਮੇਟੀ ਦਾ ਅਮਲਾ ਨਾ ਇਹਨੂੰ ਲੈ ਚੁੱਕਦਾ, ਆਪਣੀ ਕਸਟਡੀ ਚ ਲੈਂਦਾ, ਉਹਨਾਂ ਨੇ ਪਰਵਾਹ ਨਹੀਂ ਕੀਤੀ। ਇਹ ਕਿਤੇ ਆਪਣੇ ਭਾਰ ਨਾਲ ਨਾ ਕਿਤੇ ਬ- ਨੇ- ਆ- ਹਨੇਰੀ ਨੂਰੀ ਚ ਡਿੱਗ ਪਈ ਕਿਤੇ।
ਹਾਂ ਹਾਂ।
ਹੂੰ। ਇਹ ਇਹਦੇ ਵਿੱਚ ਹੀ ਮਰੂਦਾਂ ਦਾ ਬਾਗ ਹੈ ਜੀ, ਇਹ ਵੀ ਉਸੇ ਜ਼ਮੀਨ 'ਚ ਹੈ। ਇਹ ਉਹ ਦੀਵਾਰ ਨਹੀਂ ਜੀ, ਇਹ ਉਹ ਸਫੈਦੇ ਕੋਲ ਇੰਜ ਘੁੰਮਦੀ ਜ਼ਮੀਨ ਇਹ।
ਹਾਂ ਹਾਂ। ਉਹ ਸਾਹਮਣੇ ਦੀਵਾਰ ਜਿਹੜੀ। ਅੱਛਾ ਜੀ।
ਆਹ ਟਾਹਲੀਆਂ ਦੇ ਕੋਲੋਂ ਸਿੱਧੀ ਲਾਈਨ ਇਹ ਆਹ ਆਹ ਤੁਹਾਨੂੰ ਕੋਠਾ ਨਜ਼ਰ ਆਉਂਦਾ ਜੀ, ਇਹ ਇੱਥੇ ਆਉਂਦੀ ਹੈ, ਇਹਨੂੰ ਕਹਿੰਦੇ ਬੱਦੀ ਦੀ ਪੁਲੀ ਅਰਾਈਆਂ ਦੀ।
ਹਾਂਜੀ ਹਾਂਜੀ।
ਇਹ ਆਹ ਸਾਰਾ ਰਕਬਾ ਇਹਨਾਂ ਦਾ ਹੀ ਆ ਏਦਾਂ, ਠੀਕ ਹੈ ਜੀ।
ਹਾਂ ਹਾਂ।
ਉਹ ਨਾਲ ਲੱਗ ਕੇ ਟਾਹਲੀਆਂ ਇੱਦਾਂ ਨਾਲ ਸਭ ਸਫੈਦਿਆਂ ਦੇ ਕੋਲੋਂ ਘੁੰਮ ਕੇ
ਅੱਛਾ।
ਆ ਵਿਚਾਲੇ ਜੇ ਨੜੇ ਜੰਮੇ ਆ,
ਆਹ ਬਾਗ ਆ ਵਿੱਚ ਆ। ਹਾਂਜੀ।
ਨਹੀਂ, ਇਹ ਮੈਂ ਕਹਿੰਦਾ ਚਰੀ ਨਹੀਂ ਬੀਜੀ ਉਹ।
ਆ ਨੜੇ ਜੰਮੇ ਆ।
ਨਹੀਂ ਨਹੀਂ, ਇਹ ਨੜੇ ਆ ਜੀ ਜੰਮੇ, ਨੜੇ
ਨਹੀਂ ਚਰੀ ਨਹੀਂ, ਨੜੇ ਆ।
ਨੜੇ ਆ।
ਆ, ਚਰੀ ਨਹੀਂ, ਚਰੀ ਦਾ ਕਿਹੜਾ ਆਹ ਮੌਸਮ ਹੈ।
ਇਹ ਖੇਤ ਹੋ ਗਿਆ ਹੋਣਾ ਨੀਵਾਂ, ਇੱਥੇ ਖਲੋ ਗਿਆ ਪਾਣੀ,
ਹਾਂਜੀ,
ਪਾਣੀ ਖਲੋ ਗਿਆ।
ਉੱਥੇ ਉਹ ਜੰਮ
ਉਹ ਫੇਰ ਹੋਈ ਨਹੀਂ। ਹਾਂਜੀ, ਇਦਾਂ ਹੀ ਹੋਈ ਜੀ।
ਇਹ ਵੀ
ਭਰਤੀ ਭੁਰਤੀ ਇੱਧਰ ਪਾਈ ਹੋਣੀ ਆ ਨਾ
ਹਾਂਜੀ
ਹਾਂ।
ਕਾਲਜ ਚ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਹਾਂ।
ਹਾਂਜੀ, ਚਲੋ।
ਲਓ ਜੀ, ਬੜਾ ਅੱਛਾ ਲੱਗਾ ਜੀ।
ਬੜਾ ਵਧੀਆ ਕਹਿੰਦੇ ਹੁੰਦੇ ਆ।
ਇੱਕ ਬੜਾ ਅਹਮ ਇਹਨਾਂ ਦਾ ਵਿਰਾਸਤੀ ਜਗ੍ਹਾ ਮਿਲ
ਹਾਂਜੀ, ਬਿਲਕੁਲ, ਆ ਜਾਓ।
ਕਿਤੇ ਕਿਤੇ
ਗਈ।
ਮੈਮਰੀ ਬਣਾਤੀ ਰਾਣਾ ਨਾ- ਕਿਸਾਨਾਂ ਸਾਹਿਬ ਨੇ।
ਕਿਤੇ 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 ਇੱਥੇ ਪਾਣੀ ਲਾਣ ਆਉਂਦੇ ਹੋਣਗੇ ਰਾਤਾਂ ਨੂੰ, ਹੈ
ਹੈਂ, ਕਿਸੇ ਟਾਈਮ ਉਹੀ ਬਜ਼ੁਰਗ ਤੁਰੇ ਫਿਰਦੇ
ਹਾਂ, ਇਹ
ਕਮਾਦ
ਸੀ।
ਬੜੀ ਇੱਕ ਮੈਂ
ਪੀੜ ਦੇ।
ਹਾਂ ਹਾਂ।
ਸਮਝਦਾ ਕਿ ਇਹ ਨਾ ਜੀ ਇਸ ਖਾਨਦਾਨ ਦੀ ਅੱਜ ਇੱਕ ਤਾਰੀਖ ਜ਼ਿੰਦਾ ਹੋ ਗਈ ਹੈ
ਹਾਂਜੀ
ਹਾਂਜੀ।
ਜਿਹੜੀ ਕਿ ਇਹਨਾਂ ਦੀਆਂ ਅੱਖਾਂ ਤੋਂ ਓਝਲ ਸੀ। ਅੱਜ ਇਹ ਖੁਦ ਇਸ ਜ਼ਮੀਨ ਦੇ ਵਿੱਚ ਆਪਣੇ ਦਾਦੇ ਦੀ ਮਲਕੀਅਤ ਜ਼ਮੀਨ ਦੇ ਵਿੱਚ ਖੜੇ ਆ।
ਜੀ ਬਾਬਰ ਭਾਈ, ਵਾਲੇਕੁਮ ਸਲਾਮ,
ਹਾਂਜੀ।
ਇਹਨਾਂ ਨੇ ਸਾਰਾ ਇਹ ਮਾਮਲਾ ਵੇਖਿਆ ਆ, ਸਾਰਾ ਰਕਬਾ ਵੇਖਿਆ ਆ, ਤੇ ਮੈਂ ਸਮਝਦਾ ਕਿ ਹੁਣ ਇਹਨਾਂ ਦੀਆਂ ਆਉਣ ਵਾਲੀਆਂ ਵੀ ਦੋ ਤਿੰਨ ਨਸਲਾਂ ਜਿਹੜੀਆਂ ਨੇ ਇਸ ਮਾਮਲੇ ਨੂੰ, ਇਸ ਅੱਜ ਦੇ ਦਿਨ ਨੂੰ ਯਾਦ ਰੱਖੂਗੀਆਂ ਕਿ ਸਾਡੇ ਬੜੇ ਜਿਹੜੇ ਆ Sardar Balwinder Singh Athwal ਸਾਹਿਬ ਅਮਰੀਕਾ ਤੋਂ ਚੱਲੇ, ਕਿੱਥੇ ਅਮਰੀਕਾ, ਕਿੱਥੇ ਪਾਕਿਸਤਾਨ, ਕਿੱਥੇ Dijkot, ਕਿੱਥੇ pharala, ਹਾਂਜੀ,
ਅੱਲਾ ਦਾ ਸ਼ੁਕਰ ਹੈ ਜੀ। ਇਨਸ਼ਾਅੱਲਾ 4:30 ਪੌਣੇ ਪੰਜ ਇਨਸ਼ਾਅੱਲਾ।
ਕਿੱਥੇ ਫਰਾਲੇ ਦੀ ਜ਼ਮੀਨ।
ਜ਼ਮੀਨ।
ਹੂੰ।
ਤੇ ਉਹ ਸੋ ਇਹਨਾਂ ਦੀ ਮੁਹੱਬਤਾਂ ਸੀ ਕਿ ਬਿਲਕੁਲ ਇਹ ਜਿਹੜਾ ਨਾ ਜੀ ਅੱਜ ਇਹਨਾਂ ਨੂੰ ਆਪਣਾ ਆਬਾਈ, ਜਿੱਥੇ ਆਪਣਾ ਇਹਨਾਂ ਦੇ ਦਾਦੇ ਦੀ ਬੜੀ ਮੁਸ਼ੱਕਤ ਸੀ ਕਿ ਉਹ ਚੀਜ਼ ਇਹਨਾਂ ਨੂੰ ਮਿਲ ਗਈ, ਔਰ ਮੈਂ ਸਮਝਦਾ ਕਿ ਇੱਕ ਇਹ ਤਾਰੀਖੀ ਸਰਮਾਇਆ ਬਣ ਗਿਆ ਇਸ ਖਾਨਦਾਨ ਦਾ।
ਹਾਂ, ਗਵਾਹੀ ਮਿਲ ਗਈ।
ਹਾਂਜੀ, ਕਿ ਇਹਨਾਂ ਦਾ
ਆ ਮੁੰਡੇ ਤਸਵੀਰਾਂ
ਬਜ਼ੁਰਗਾਂ ਦੀ ਜਿਹੜੀ ਗੱਲ ਬਦਲ ਦੀ
ਇੱਕ
ਬਣਾਉਣ ਆ ਰਹੇ ਆ,
ਗਵਾਹੀ ਮਿਲ ਗਈ।
ਹਾਂ
ਤਸਵੀਰਾਂ ਬਣਾਉਣ ਲਈ ਭੱਜੇ ਆ ਰਹੇ
ਹਾਂ।
ਹਾਂ ਕਿ ਲੋਕ ਜਿਹੜੇ ਆ ਨਾ ਜੀ ਖੁਦ ਆਪਣਾ ਬੜੇ ਖੁਸ਼ ਨੇ।
ਨਾਲ।
ਆ ਮੁੰਡੇ ਦੇਖੋ ਜੀ ਸਰਦਾਰਾਂ ਨੂੰ ਦੇਖ ਕੇ ਕਿੱਦਾਂ, ਹਾਲਾਂਕਿ ਇੱਕੋ ਹੀ ਆ,
ਹਾਂਜੀ,
ਹਾਂ,
ਓਕੇ।
ਜੇ ਬਹੁਤੇ ਹੁੰਦੇ ਤਾਂ ਫਿਰ ਦੂਰ ਦੂਰ ਤੱਕ। ਆ ਜਾਓ, ਆ ਜਾਓ, ਆ ਜਾਓ ਬਾਈ, ਆ ਜਾਓ।
ਆ ਜਾਓ ਆ ਜਾਓ ਆ ਜਾਓ। ਇਹ ਸਰਦਾਰ ਸਾਹਿਬ ਆਪਣੀ ਜ਼ਮੀਨ 'ਚ ਖੜੇ ਆ ਭਾਈ, ਇਹ ਇਹਨਾਂ ਦੀ ਜ਼ਮੀਨ ਸੀਗੀ ਇਹ। ਹਾਂ, ਇਹ ਮੀਆਂ ਕਯੂਮ ਦੀ ਆਸਾਨ ਵਾਲੀ ਜ਼ਮੀਨ ਆ ਜਿਹੜੀ,
ਹਾਂ,
ਅੱਛਾ, ਇਹ ਚੀਜ਼ ਪਾਲੀ ਬਾਈ ਕਿਤੇ ਨਹੀਂ ਮਿਲਣੀ ਕਿ ਪਗੜੀ ਵਾਲਿਆਂ ਨੂੰ ਦੇਖ ਕੇ ਦੁੜਕੀ ਲਾ ਦਿੰਦੇ ਲੋਕ।
ਹਾਂ
ਮੈਂ ਕਹਿੰਦਾ ਜੀ ਸਾਡੇ ਜਿਹੜੇ ਨਾ ਹਜੇ ਤਾਂ ਹਜੇ ਹਾਂਜੀ।
ਪਿਆਰ ਆ ਨਾ, ਫਿਰ ਗੱਲ ਤੇ ਪਿਆਰ ਆ ਨਾ, ਕੋਈ ਨਫ਼ਰ ਨਫ਼ਰਤ ਨਹੀਂ ਇਹਦੇ ਵਿੱਚ।
ਇਹ ਇਹ ਨਾ ਤੇ ਇਹ ਉੱਥੇ ਜੰਮੇ ਆ, ਨਾ ਇਹ ਪਲੇ
ਹਾਂ, ਇਹਨਾਂ ਨੇ ਹੈ ਕੋਈ
ਇਹ ਸਾਰੀ ਜ਼ਮੀਨ ਆ
ਆ, ਨਾ ਕੋਈ ਗੱਲ
ਲੈਣ ਦੇਣ ਨਹੀਂ।
ਜੀ
ਨਾ ਬਾਤ।
ਹਾਂ ਹਾਂ।
ਇਹ ਸਰਦਾਰ ਸਾਹਿਬ ਦੀ ਸੀ।
ਆ ਜਾਓ।
ਹਾਂ,
ਕਿੱਦਾਂ ਬਈ? ਮੈਂ ਅੱਗੇ ਗੱਲ ਕਰਦਾ ਸੀ, ਮੈਂ ਕਿਹਾ ਪੰਜਾਬੀਆਂ ਦਾ ਸਟਾਈਲ ਆ ਦੇ ਸਟਾਈਲ ਪੰਜਾਬੀਆਂ ਦਾ ਉਹੀ ਆ, ਇਹ ਕਿਤੇ ਨਹੀਂ ਮਿਲਦਾ। ਕਿੱਦਾਂ ਪੁੱਤ ਓਏ?
ਆ ਵਾਢੀ ਕਰ ਰਿਹਾ ਜੀ ਮੁੰਡਾ।
ਠੀਕ ਹੈ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਆ ਜਾ, ਆ ਜਾ ਪੁੱਤ, ਆ ਜਾ।
ਆਓ ਭਾਈ ਆਓ, ਸਾਰੇ ਨਾਲ ਆਓ, ਖੜੇ ਹੋ
ਸਰਦਾਰ ਸਾਹਿਬ ਕਣਕ, ਸਰਦਾਰ ਸਾਹਿਬ,
ਦਾਤੀ ਮੈਨੂੰ ਦੇ ਦੇ, ਮੈਂ ਵੀ ਵੱਢ ਲਵਾਂ ਕਣਕ,
ਸ਼ਾਬਾਸ਼।
ਸਰਦਾਰ ਸਾਹਿਬ ਕਨਾਲ ਵਢਾਓ ਕਣਕ ਇੱਥੇ ਯਾਰ,
ਪਰ ਮੈਂ ਜਿੰਨੀ ਵੱਢਣੀ ਲੈ ਜਾਣੀ ਆ।
ਲੈ ਜਾਓ ਲੈ ਜਾਓ।
ਫੋਟੋ ਸੈਸ਼ਨ ਕਰ ਲਈਏ ਮਾੜੇ ਵੱਢ ਦੇ
ਹਾਂ ਹਾਂ, ਕਰੋ ਕਰੋ, ਉਹ
ਠੀਕ ਆ।
ਸਰਦਾਰ ਜੀ।
ਕਿੱਦਾਂ ਬਈ ਪੁੱਤ?
ਉਹਨਾਂ ਨਾਲ ਖੜੇ ਕਰੋ,
ਠੀਕ ਆ, ਆ ਜਾਓ, ਆ ਜਾਓ,
ਹਾਂ, ਆ ਨਾਲ ਖੜੇ ਹੋਵੋ ਯਾਰ,
ਸਿੱਧੇ ਖੜੇ ਹੋਵੋ ਬੇਟੇ,
ਆ ਜਾਓ, ਆ ਜਾਓ, ਆ ਜਾਓ,
ਹੋਵੋ ਹੋਵੋ ਖੜੇ।
ਸਿੱਧਾ ਖੜਾ ਹੋਵੇ, ਸ਼ਾਬਾਸ਼।
ਆ ਜਾਓ, ਆ ਜਾਓ। ਉਹਨੂੰ ਵੀ ਆ ਲੈਣ ਦੇ, ਆ ਜਾ।
ਆਪਣੇ ਮੋਬਾਈਲ ਤੇ ਬਣਾ ਲਓ ਤੇ ਮੈਂ ਤੁਹਾਨੂੰ ਮੋਬਾਈਲ ਤੇ ਬਣਾਵਾਂ ਲਿਆਓ, ਮੈਂ ਬਣਾਉਣਾ, ਲਿਆਓ ਯਾਰ, ਟੈਨਸ਼ਨ ਵੀਡੀਓ ਬਣਾਉਣੀ
ਹਾਂ, ਪਰ ਇਹਨੂੰ ਲਾਈਨ 'ਚ ਖੜਾ ਹੋ, ਲਾਈਨ 'ਚ। ਹਾਂ, ਤੂੰ ਲਾਈਨ 'ਚ ਖੜਾ ਹੋ ਬੇਟਾ, ਸਿੱਧਾ ਹੋਵੋ, ਲਾਈਨ
ਹਾਂ।
ਹੁਣ ਤੁਸੀਂ ਸ਼ਾਮ ਨੂੰ ਦੱਸ ਦੇ ਤੋ ਵੀ ਭਰਾ ਮਾਲਕ ਮਿਲੇ ਸੀ ਯਾਰ ਜ਼ਮੀਨ ਦੇ।
ਕਰੋ, ਸ਼ਾਬਾਸ਼। ਉਹ, ਉਹ ਤੂੰ ਅੱਗੇ ਆ,
ਤੂੰ ਇੱਧਰ ਆ ਜਾ।
ਹਾਂਜੀ ਠੀਕ ਹੋ ਗਿਆ ਜੀ।
ਮੌਲਵੀ ਅੱਗੇ ਆ।
ਮੈਂ ਕਿਹਾ ਦੱਸਦਾ ਪਿਆ ਉਧਰੋਂ ਆਇਆ ਤੁਹਾਡੇ ਕੋਲ ਉੱਥੋਂ।
ਆ ਜਾਓ। ਆਹ ਕਿੱਦਾਂ ਪੁੱਤ?
ਮੈਂ ਕਿਹਾ ਉੱਥੇ ਘਰ ਆਪਣੇ ਕੋਲ।
ਠੀਕ ਆ, ਆ ਜਾਓ।
ਹਾਂ, ਲਓ ਜੀ, ਹੁਣ ਇਹਨਾਂ ਦੀ ਨਾ ਪੂਰੀ ਕਵਰੇਜ ਕਰੋ।
ਲਓ ਜੀ, ਆਹ ਕਣਕ ਵੱਢਣ ਡਏ ਆਪਣੇ ਇੱਥੇ ਖੇਤਾਂ ਦੇ ਵਿੱਚ, ਇਹ ਵੀ ਦੇਖ ਕੇ ਆ ਗਏ ਆ।
ਆ ਦੇਖੀ ਯਾਰ ਮੁੱਛ ਸਹੀ ਆ।
ਹਾਂ,
ਆ ਮੁੱਛਾਂ ਦੇ ਦੇਖ, ਪੰਜਾਬੀਆਂ ਦੀ ਮੁੱਛ ਕਹਿੰਦੇ ਹੁੰਦੇ ਆ।
ਠੀਕ ਆ।
ਸਵਾਲ ਮੁੱਛ ਦਾ ਆ ਕਹਿੰਦੇ ਹੈਨਾ।
ਹਾਂਜੀ।
ਕਿਸੇ ਦੀ ਬੱਖੀ ਚੋਂ ਨਾ ਲੰਘਾ ਦੀ। ਦੰਦੇ ਦਾ ਬਈ 20 ਨਾ ਕੱਢੇ ਲੱਗ ਹੈ।
ਹਾਂ,
ਵੇਲਾ ਵਰ੍ਹਿਆਂ ਤੋਂ ਮੈਂ ਨਹੀਂ ਵਿਸਾਰਿਆ, ਜਿੱਥੇ ਸੀ ਬਚਪਨ।
ਇਹ 75 ਵਾਲੇ ਬਦਲਦੇ
ਕਿੰਨੀ ਕਣਕ ਰੋਜ਼ ਵੱਢ ਲੈਂਦੇ ਆ?
ਆਈ ਤੇ ਗੱਡੀ ਚਲਾਈ ਦੀ ਆ, ਗੱਡੀਆਂ ਆਪਣੀਆਂ ਹੈਗੀਆਂ ਤੇ ਬਾਕੀ ਇਹ ਕਿ ਵਿਹਲੇ
ਸਟਿਲ ਫੋਟੋ ਲੈ ਲੈ ਕੇ ਉਹ ਸਟਿਲ ਲੈ ਲੈ।
ਆਹ
ਦਾ ਕਰਕੇ ਨਾ ਕੋਈ
ਹਾਂ, ਠੀਕ ਹੈ, ਠੀਕ,
ਇੱਥੇ ਸਾਡਾ 36 ਖੇਤ ਦਾ ਟੱਕ ਸੀ ਆ,
ਦੋ ਤਿੰਨ ਕਨਾਲਾਂ ਵੱਢ ਲਈ ਦੀਆਂ।
ਚਲੋ।
36 ਖੇਤਾਂ
ਲੈ ਬਈ, ਤਿੰਨ ਕਨਾਲ ਜਿਹੜੀ ਆ ਤੁਹਾਡੀ।
36 ਖੇਤਾਂ ਦਾ ਟੱਕ ਸਾਡਾ ਇੱਥੇ ਸੀਗਾ, ਤੇ ਤਿੰਨੇ ਬਾਬਿਆਂ ਦੇ ਸੀ ਨਾ।
ਯਾਰ, ਮਾੜਾ ਫੋਟੋ ਸੈਸ਼ਨ ਕਰ ਲਈ ਸਰਦਾਰ ਦਾਤੇ, ਮਾੜਾ ਜਿਹਾ ਵੱਢ ਲੈਣਾ, ਫੋਟੋ ਸੈਸ਼ਨ ਕਰ ਲਈ।
ਆ ਲਿਆ ਕਰ ਲੈਨੇ ਆ, ਲਿਆ ਯਾਰ।
ਆਹ ਲਾ ਫੜੋ।
ਦਾਤੀ ਦੇ ਯਾਰ,
ਆ ਲੈ ਕੇ
ਆ ਲੈ ਵੇ, ਦਾਤੀ ਵੀ ਮਿਲ ਗਈ ਆ ਤੇ ਕਣਕ ਵਾਲੇ ਮਿਲ ਗਏ, ਤਾਂ ਖੇਤ ਵੀ ਆਪਣਾ ਹੀ ਆ।
ਲਿਆਓ, ਆ ਜਾਓ ਜਰਾ। ਤੇ ਵੱਢ ਕੇ ਵੇਚ ਲਈਏ।
ਵੱਢ ਕੇ ਵੇਚ ਚੱਲਦੇ ਆ ਤੇ ਆਪੋ ਆਪਣਾ ਅਕਾਊਂਟ ਨੰਬਰ ਲਿਖਾ ਲਓ ਤੇ ਤੁਹਾਨੂੰ ਭੇਜ ਦਾਂਗੇ।
ਇਹ ਹੁਣ ਮੀਆਂ ਸ਼ਾਹ ਦੇ ਵਾਹ ਕੌਣ ਰਿਹਾ ਬਈ? ਮੀਆਂ ਹੁਣੀ ਆਪ ਹੀ ਕਾਸ਼ਤ ਕਰਵਾਉਂਦਾ ਹੈ।
ਮੀਆਂ, ਹਾਂਜੀ, ਆਪੇ ਆਪੇ ਉਹ ਮਤਲਬ ਉਹ ਠੇ- ਦਿੱਤੇ
ਹੈਂ, ਸ਼ੁਗਲ ਮੇਲਾ ਕਰਦੇ ਆ ਹੁਣ, ਹੋਰ ਕਹਿੰਦੇ ਹੁੰਦੇ ਆ।
ਉਹ ਵੱਢ ਲਓ ਤੁਸੀਂ।
ਠੀਕ ਹੈ,
ਬ- ਮਤਲਬ ਇੱਕ ਮੁਜ਼ਾਰਾ ਰੱਖਿਆ ਤੇ ਇੱਕ ਆਪ ਬਾਣ ਦਿਆ।
ਆ ਜਾਓ ਇੱਧਰ ਆ ਜਾਓ,
ਇਹ ਕੰਮ ਬਣਦਾ।
ਪਰ ਇਦਾਂ ਨਾ ਹੋਵੇ ਮੁੱਕਰ ਜਾਣ ਮੇਰੇ ਤੋਂ ਲੇਬਰ ਕਰਾ ਕੇ।
ਇਹ ਮੀਆਂ ਕਯੂਮ ਜੀ ਹਰ ਵਾਰੀ ਇਲੈਕਸ਼ਨ ਲੜਦਾ ਸੀ, ਐਮਪੀ
ਹੈਂ, ਲੈ ਬਈ ਆ ਜਾ ਬਈ, ਦੇਖੀ ਜਾਓ।
ਜੀ ਮੀਆਂ ਕਯੂਮ ਜ਼ਿਲ੍ਹਾ ਕੌਂਸਲ ਦਾ ਮੈਂਬਰ ਰਿਹਾ ਜੀ।
ਮੈਂਬਰ ਰਿਹਾ, ਨਾਲ ਇਲੈਕਸ਼ਨ ਲੜਦਾ ਸੀ ਹਰ ਵਾਰੀ।
ਕਿਆ ਬਾਤ ਹੈ ਜੀ, ਕਿਆ ਬਾਤ।
ਕਮਾਲ ਹੈ।
ਹਾਂ
ਇੱਕ ਮਿੰਟ ਫੋਟੋ ਵੀ ਖਿੱਚੀ ਹੈ ਤੁਹਾਡੀ ਜ਼ਰਾ।
ਅੱਛਾ ਵੀ ਕਟਾਈ 'ਚ ਸਫਾਈ ਦੇਖੋ ਕਿੰਨੀ ਹੈ।
ਚਾਰ ਰੁੱਗ ਵੱਢ ਲਓ ਹੁਣ।
ਆਹੋ
ਹਾਂ ਲੈ ਚਾਰ ਕੀ ਭਾਵੇਂ ਮੈਨੂੰ ਵੱਢਣ ਲਾ ਲਾ ਭਰਾਵਾ, ਸ਼ਾਮ ਤੱਕ ਦਿਹਾੜੀ ਪੈ ਜਾਊਗੀ। ਠੀਕ ਆ।
ਹਾਂ, ਇਹ ਬੇਟਾ ਉਧਰ ਚੱਕ ਲੈ ਜਾਇਓ ਹੈ ਨਾਲ।
ਅਰੇ ਏਦਾਂ ਬਈ
ਆਹੋ, ਇਹ ਵੀ ਤੁਸੀਂ ਵੱਢਣੀ।
ਅੱਜ ਬਾਪੂ ਵੀ ਹੈ ਨਹੀਂਗਾ ਤੇ ਪੇ ਵੀ ਹੈ ਨਹੀਂਗਾ।
ਚਲੋ ਜੀ, ਚਲੋ,
ਚਲੋ ਬਸ ਠੀਕ ਆ ਗਿੱਲੀ ਆ, ਥੱਲੇ ਮਿੱਟੀ ਪੱਟ ਹੋਣੀ ਹੈ ਤੇ ਬਸ
ਨਹੀਂ ਨਹੀਂ, ਵੱਢ ਲੈਂਦੇ, ਵੱਢ ਲੈਂਦੇ, ਪੰਜ 15 ਸਕਿੰਟ ਤਾਂ ਹੋਣ ਦਿਓ।
ਹਾਂ
ਅੱਛਾ, ਠੀਕ
ਠੀਕ ਹੈ ਜੀ।
ਠੀਕ ਆ ਬਈ, ਆ ਮੈਂ ਆਪਣਾ ਹਿੱਸਾ ਲੈ ਚੱਲਾਂ।
ਠੀਕ, ਚਲੋ,
Thank you. ਲੈ ਪੁੱਤ, ਆ ਬਈ ਦਾਤੀ ਤੁਹਾਡੀ, ਦਾਤੀ ਨੂੰ ਵੀ ਯਾਦਾਂ ਲੱਗ ਗਈਆਂ।
ਦਾਤੀ ਤਾਂ ਬਾਬਾ ਜੀ ਪੂਰੀ ਬੰਦੇ ਵੱਢਣ ਵਾਲੀ ਬਣਾਈ ਆ।
ਬਹੁਤ
ਹਾਂਜੀ,
ਸਰਦਾਰਾਂ ਦੇ ਹੱਥ ਲਾ ਕੇ ਦਾਤੀ ਨੂੰ ਵੀ।
ਆ
ਦਾਤੀ ਤਾਂ ਪੂਰੀ ਬੰਦੇ ਵੱਢਣ ਵਾਲੀ ਬਣਾਈ।
ਹਾਂ।
ਹਾਂ ਹਾਂ, ਚਲ
ਅੱਛਾ ਆਇਆ
ਬਹੁਤ ਸ਼ੁਕਰੀਆ ਜੀ।
ਵੱਢ ਲਾ
ਕਿੱਦਾਂ?
ਇਹ ਕਣਕ ਭਾਰੀ ਆ, ਕ-
ਹਾਂ, ਕਣਕ ਪੂਰੀ ਭਾਰੀ ਹੈ ਜੀ, ਪੂਰੀ
ਕਣਕ ਦਾ ਕੱਦ ਫਿਰ ਵੀ ਠੀਕ ਆ
ਤੂੜੀ ਬਹੁਤ ਬਣਨੀ ਆ।
ਭਾ ਹਾਂ।
ਹਾਂ ਹਾਂ ਹਾਂ।
ਬਹੁਤ ਨੜ ਲੰਬਾ ਨਾ ਜੀ।
ਆ ਕਿੱਲਾ ਇੱਕ ਗਾਇਆ ਕੱਲ ਇੱਥੋਂ।
ਅੱਛਾ ਜੀ।
ਕਿੰਨੀ ਹੋਈ ਜੀ ਐਵਰੇਜ?
ਤੂੜੀ ਤਾਂ ਨਾਲੋਂ ਨਾਲ ਹੀ ਚੱਕ ਲਈ।
60 ਮਣ।
60 ਮਣ।
60 ਮਣ ਠੀਕ ਹੈ ਨਾ ਸਰ?
ਬਹੁਤ ਅੱਛੀ, ਕਮਾਲ ਦੀ
ਉਹ ਵੀ 24 25 ਕੁਇੰਟਲ ਨਿਕਲ
ਰਾਣਾ ਸਾਹਿਬ
ਮਾਸ਼ਾਅੱਲਾ ਹੈ
ਗਈ।
ਮਾਸ਼ਾਅੱਲਾ ਬੜੇ ਅੱਛੇ ਕਾਸ਼ਤਕਾਰ ਹੈ ਜੀ, ਬੜੇ ਉੱਚੇ ਲੈਵਲ ਦੇ।
40 ਕਿਲੋ ਦਾ ਮਣ ਹੁੰਦਾ, ਉਹੀ 24 25 ਕੁਇੰਟਲ ਨਿਕਲ ਗਈ, ਬਹੁਤ ਆ।
ਹਾਂਜੀ, ਬਹੁਤ ਅੱਛੀ
ਬਹੁਤ ਹੈ ਜੀ।
ਹਾਂ, ਇੰਨਾ ਕਿ ਕਿਉਂ ਜ਼ਮੀਨ ਇਹ ਬਹੁਤ ਟੌਪ ਦੀ ਜ਼ਮੀਨ ਆ ਇਹ।
ਐਵਰੇਜ ਆ ਜੀ। ਹਾਂਜੀ, ਲਓ।
ਕੋਈ ਜੰਗਲ ਪਟਿਆ ਆ ਇਹ।
ਜੀ ਜੀ, ਲਓ।
ਜੰਗਲ ਦੇ ਵਿੱਚ ਉਹ ਫਿਰ ਇੰਨੇ ਸਦੀਆਂ ਤੋਂ ਉਹ।
ਉਹ ਉਹ ਜ਼ਮੀਨ ਜਿਹੜੀ ਹੈ ਨਾ ਜੀ, ਕਮ ਅਜ਼ ਕਮ 100 ਸਾਲ ਜਿਸ ਜੰਗਲ ਨੂੰ ਤੁਸੀਂ, ਹਾਂ,
ਹਾਂਜੀ। ਤੇ ਇਹਨੂੰ ਵੀ ਨਹਿਰ ਦਾ ਪਾਣੀ ਲੱਗਦਾ।
ਨਹਿਰ ਦਾ ਜੀ, ਨਹਿਰ ਦਾ,
ਨਹਿਰ ਦਾ।
ਨਹਿਰੀ ਪਾਣੀ ਆ।
ਨਹਿਰ
ਹਾਂ, ਉਹੀ ਤਾਂ, ਹਾਂ,
ਜੀ ਜੀ
ਦਾ ਪਾਣੀ ਲੱਗਦਾ।
ਤੇ ਉਧਰ ਵੀ ਨਹਿਰ ਦਾ ਪਾਣੀ।
ਰੱਖ ਬ੍ਰਾਂਚ।
ਜੀ ਜੀ, ਉਹ
ਹਾਂਜੀ, ਇਹਨੂੰ ਰੱਖ ਬਣਾ ਲੱਗਦੀ ਹੈ ਰੇਬੇ।
ਹਾਂ ਹਾਂ
ਇਧਰੋਂ ਆ ਰਿਹਾ ਰਜੋਏ ਮੋਗੇ,
ਇਧਰੋਂ ਆ ਰਹੀ ਹੈ।
ਹਾਂ।
ਹਾਂਜੀ,
ਤੇ ਉਹ ਜਿੱਥੇ ਜੰਗਲ ਹੋਵੇ ਨਾ ਜੀ, ਉਹ 100 ਸਾਲ ਉਹ ਜ਼ਮੀਨ ਬਹੁਤ ਜ਼ਰਖੇਜ਼, ਉਹਦੀ ਉਹ ਨਹੀਂ ਜਾਂਦੀ ਤਾਕਤ, ਤਾਕਤ ਇੰਨੀ।
ਆਓ ਜੀ।
ਇੱਥੇ ਬਾਬਾ ਜੀ ਤੁਰਨ ਆਏ ਹੋ ਸੀਗੇ।
ਹਾਂ
ਹੂੰ
ਇਹ ਨਹੀਂ ਪਤਾ ਹੁਣ ਰਾਹ ਆ ਸੀ ਕਿ ਉਸ ਵੇਲੇ ਕਿਹੜਾ ਹੋਊਗਾ। ਤਾਂ ਸਾਡੇ ਮੂਹਰੇ 4.5 ਖੇਤ ਸੀਗੇ।
ਹੂੰ
ਹਾਂ ਹਾਂ,
ਉਹ ਤੁਰਨ ਆਏ, ਉਹ 4.5 ਖੇਤ ਦਾ ਸੌਦਾ ਕਰਕੇ ਘਰ ਨੂੰ ਆ ਗਏ।
ਕਿਆ ਬਾਤ।
ਤੇ ਉਹਦੇ ਹਿਸਾਬ ਨਾਲ ਫਿਰ ਸਾਡੇ ਕੋਲ ਜ਼ਿਆਦਾ ਜ਼ਮੀਨ ਸੀਗੀ ਦੂਜੇ ਬਾਬਿਆਂ ਨਾਲੋਂ।
ਹਾਂਜੀ।
ਆਹ ਉਹ ਤਾਂ ਫਿਰ ਚਾਰ ਕਿੱਲੇ ਖਰੀਦ ਲਏ ਨਾ।
ਘਟ ਗਿਆ ਨਾ।
ਫਿਰ ਹਾਂ, ਉਹ ਕਹਿੰਦੇ ਵੀ ਮ- ਮੁੜ ਕੇ ਮੌਕਾ ਨਹੀਂ ਆਉਣਾ। ਉਹ ਕਹਿੰਦਾ ਦੇਣੀ ਵੀ ਤੈਨੂੰ ਹੀ ਆ।
ਆ ਆ ਜਿਹੜਾ ਖਾਲਾ ਨਾ ਜੀ, ਇੱਕ ਬਾਬੇ ਦੀ ਔਲਾਦ ਦੀ ਆਹ ਜ਼ਮੀਨ ਹੈ, ਇੱਕ ਬਾਬੇ ਦੀ ਔਲਾਦ ਦੀ ਆਹ ਜ਼ਮੀਨ ਹੈ।
ਹਾਂਜੀ।
ਅੱਛਾ, ਲੋਕ ਜ਼ਮੀਨ ਲੈਣ ਲੈਣ ਲੱਗੇ ਭੁੱਖ ਕੱਟ ਲੈਂਦੇ ਸੀ ਵੀ ਚਲੋ ਜਿਹੜੇ ਕੋਈ 4
ਏਦਾਂ ਵੰਡ ਹੋਈ।
ਹਾਂ ਹਾਂ ਹਾਂ
ਰੁਪਈਏ ਹੈਗੇ ਨਾ, ਉਹ ਮੈਂ ਡੰਗਰ ਵੇਚ ਕੇ ਜ਼ਮੀਨ ਨਾ ਜਾਵੇ।
ਹਾਂ, ਜ਼ਮੀਨ ਜਾਣਾ
ਹੁਣ ਜ਼ਮੀਨ
ਹਾਂ।
ਜਾਵੇ।
ਵੇਚ ਕੇ ਭੁੱਖ ਮਿਟਾ ਲੈਂਦੇ ਆ।
ਹਾਂ, ਹੁਣ ਭੁਕਾਓ
ਹਾਂ
ਹੁਣ
ਹੁਣ ਭੁੱਖ ਹੁਣ
ਟੈਕਨੋਲੋਜੀ
ਹੁਣ ਹੁਣ ਰਿਵਾਜ
ਕੱਟਦੇ ਨਹੀਂ,
ਬਦਲ ਗਈ ਆ।
ਉਲਟਾ ਹੈ, ਹੁਣ
ਹਾਂ
ਹੁਣ ਭੁੱਖ ਮਿਟਾ ਕੇ ਜ਼ਮੀਨ ਵੇਚ ਕੇ ਭੁੱਖ ਮਿਟਾਓ।
ਰਿਵਾਜ ਉਲਟਾ ਹੈ।
ਹਾਂ,
ਹਾਂ, ਚਲੋ ਜੀ,
ਚਲਾਓ ਜੀ।
ਆਓ ਜੀ ਸਰਦਾਰ ਜੀ, ਲਓ ਜੀ, ਬਹੁਤ
ਆਓ ਜੀ, ਲਓ ਜੀ,
ਕਿਉਂਕਿ ਉਹ
ਸ਼ੁਕਰੀਆ ਭਾਈ।
ਸ਼ੁਕਰੀਆ ਬਾਈ।
ਉਸ ਹਿਸਾਬ ਨਾਲ ਸਾਡੇ ਕੋਲ ਆ ਟੱਕ, ਫਿਰ ਸਾਡੇ ਕੋਲ 18.5 ਖੇਤਾਂ ਤੱਕ ਸਾਡੇ ਕੋਲ ਸੀਗਾ।
ਹਾਂ,
ਹਾਂ, ਸਾਰੀ ਜ਼ਮੀਨ ਇਦਾਂ ਹੀ ਸੀਗੀ ਇਹ।
ਹਾਂ, ਤੇ ਬਾਕੀ ਫਿਰ ਦੂਜੇ ਬਾਬਿਆਂ ਦੀ ਫਿਰ ਜੁੜੀ ਸੀਗੀ।
ਵਾਲੇਕੁਮ ਸਲਾਮ।
ਕਿੱਦਾਂ ਬਈ? ਓਏ, ਕੀ ਹਾਲ ਤੇਰਾ ਛੋਟੂ? ਠੀਕ ਆ?
ਮੈਂ ਕਿਹਾ
ਹਾਂ ਪੁੱਤ, ਕੀ ਹਾਲ ਆ? ਠੀਕ ਆ?
ਲਾਤਾ ਹੋਏ ਇਹਨਾਂ ਦੀ ਜ਼ਮੀਨ ਸੀ ਇਹ।
ਹੋਰ ਠੀਕ ਆ?
ਇਹ ਅਸੀਂ ਸੰਧੂ ਜੱਟ ਆ।
ਅੱਛਾ ਅੱਛਾ,
ਅੱਛਾ, ਕਿਹੜੇ ਪਿੰਡ ਦੇ?
ਅਸੀਂ ਆਪਣਾ ਸਰਸ਼ਮੀਰ ਸੁਣਿਆ ਬਾਬੇ ਰੰਗਲੀਆ ਦਰਬਾਰ ਉੱਥੇ ਦੇ ਆ।
ਹਾਂਜੀ ਹਾਂਜੀ, ਮੈਂ ਦੇਖਿਆ।
ਸੰਧੂ ਜੱਟ, ਕਿੱਥੇ ਦੇ ਤੁਸੀਂ?
ਭਾਈ ਹੁਣ ਹਾਂਜੀ। ਜਾਣਦੇ ਮੈਨੂੰ? ਮੈਂ ਜਾਣਦਾ, ਤੁਸੀਂ Dijkot ਦੇ ਹੀ ਹੋ।
ਇੰਡੀਆ ਤੋਂ ਕਿਹੜੇ ਜ਼ਿਲ੍ਹੇ ਦੇ ਹੋ?
ਮੈਂ ਫਰਾਲੇ ਦਾ। ਹਾਂਜੀ।
ਫਰਾਲੇ ਦੇ, ਹਾਂਜੀ ਹਾਂਜੀ।
ਇੰਡੀਆ ਤੋਂ ਕਿਹੜੇ ਜ਼ਿਲ੍ਹੇ ਤੋਂ?
ਅੰਮ੍ਰਿਤਸਰ।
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 ਹਾਂ,
ਹਾਂ, ਅੰਮ੍ਰਿਤਸਰ ਤਰਨ ਤਾਰਨ ਸੰਧੂਆਂ ਦਾ ਨਾ ਸਾਰੇ।
ਇਹਨਾਂ ਨੇ ਪੱਗਾਂ ਲਾ ਲੈਣੀਆਂ ਨਿਕਲੀਏ।
ਇਹ ਜਲੰਧਰ,
ਇਹਨਾਂ ਨੇ ਪੱਗਾਂ ਲਾ ਲੈਣੀਆਂ ਨਿਕਲੀਏ, ਮੈਂ ਕਿਹਾ।
ਨਹੀਂ ਨਹੀਂ, ਮੈਂ ਤਾਂ ਘਰੇ ਹੀ ਜਾਵਾਂ ਨਾ, ਮੈਂ ਹੈ ਹੀ ਮੇਰਾ ਇਹ।
ਆ ਜਾਓ।
ਮੈਂ ਬਾਪਾ ਉਲਟਾ ਕੰਮ ਕਰ ਲੈਣਾ
ਅੰਮ੍ਰਿਤਸਰ ਤੋਂ ਅੱਗੇ ਜਲੰਧਰ ਦੇ।
ਹਾਂ।
ਹੈ ਬਈ ਕਿਸਾਨਾਂ ਸਾਹਿਬ। ਸੰਧੂਆਂ ਦਾ ਜਵਾਈ ਆ, ਸੰਧੂਆਂ ਦਾ ਜਵਾਈ ਆ, ਦੋਏ ਭਰਾ ਸੰਧੂਆਂ ਦੇ ਜਵਾਈ ਆ।
ਹਾਂਜੀ ਹਾਂਜੀ। ਹਾਂ ਲੈ।
ਇਦਾਂ ਨਹੀਂ, ਇਦਾਂ ਨਹੀਂ ਕਰਦੇ ਸਾਡੇ ਨਾਲ ਇਹ, ਆ ਜਾ ਯਾਰ।
ਕੀ ਬਾਤ।
ਸਹੀ ਪੁੱਛੋ ਤੇ ਮੈਂ ਵੀ ਸੰਧਵਾਂ ਚੋਂ ਆਈ ਅੱਗੋਂ।
ਕੀ ਬਾਤ ਹੈ ਯਾਰ।
ਉਹੀ ਮੈਂ ਗੱਲ ਕਰਦਾ, ਤੁਸੀਂ ਤਾਂ ਬਸ ਕਰ ਲੈਂਦੇ ਆ ਉਸ ਵਿੱਚ ਹੀ, ਅਸੀਂ ਨਹੀਂ ਨਾ ਕਰਦੇ।
ਇਹ ਨਹੀਂ ਕਰਦੇ, ਗੋਤਾਂ 'ਚ ਨਹੀਂ ਕਰਦੇ।
ਅੱਛਾ।
ਹਾਂ, ਤਾਂ ਮੈਂ ਗੱਲ ਕਰਦਾ ਵੀ ਇਦਾਂ ਨਹੀਂ,
ਇਹ ਨਹੀਂ ਕਰਦੇ।
ਇਹਨਾਂ ਨੇ ਆਪਣੇ ਟੱਬਰ 'ਚ ਨਹੀਂ ਰਿਸ਼ਤਾ ਕਰਨਾ ਹੁੰਦਾ,
ਧਮਕੀ ਨਹੀਂ ਦਿੰਦਾ ਬੰਦਾ, ਡਰਾਉਂਦਾ ਨਹੀਂ।
ਅੱਛਾ ਅੱਛਾ।
ਹਾਂ,
ਇਹ ਆਪਣੀਆਂ ਗੋਤਾਂ 'ਚ ਨਹੀਂ ਕਰਦੇ।
ਬਾਹਰ ਆਪਣੀਆਂ ਗੋਤਾਂ 'ਚ ਨਹੀਂ,
ਅੱਛਾ।
ਹੂੰ।
ਮਾਮੇ, ਫੂਫੀ, ਚਾਚੇ, ਤਾਏ, ਨਾ ਨਾ।
ਆ ਜਾ,
ਮਾਸੀ ਫੂਫੀ ਨਾ ਨਹੀਂ ਕਰਦੇ।
ਅੱਛਾ।
ਚਲੋ ਚਲੋ ਚਲੋ।
ਚਲੋ ਆ ਜਾ।
ਤੇ ਅੰਮੀ ਮੇਰੀ ਜਿਹੜੀ ਉਹ ਵੜਾਚਾ ਦੀ ਸੀ ਵੜਾਚ।
ਬੜੈਚ, ਹਾਂ, ਬੜੈਚ ਸਰਦਾਰ ਬੜਾ ਰਾਕਾ ਨਾਂ ਆ।
ਉਹਦੇ ਥੋੜਾ ਉਹ
ਆ ਮੇਨ ਮੇਨ ਫੈਸਲਾਬਾਦ ਰੋਡ ਹੈ ਜੀ।
ਸਰ ਦੋ ਕਮ ਦੋ ਕੌਮਾਂ ਮਸ਼ਹੂਰ ਆ ਇੰਡੀਆ ਤੋਂ ਤੇ ਰਜਪੂਤ ਤੇ ਜੱਟ।
ਹੂੰ। ਹਾਂ ਹਾਂ।
ਆ ਨਾ ਜੀ ਮੇਨ ਫੈਸਲਾਬਾਦ ਰੋਡ ਹੈ।
ਇਹ ਪੰਜਾਬ ਦੇ ਕਲਚਰ ਸੀਗੇ।
ਦੇਖ ਕੇ ਖੜਾ ਹੋ ਗਿਆ ਫਿਰ ਸਰਦਾਰਾਂ ਨੂੰ। ਅੱਛਾ।
ਇਹ ਜ਼ਮੀਨ ਦੀ ਨੁੱਕਰ ਨਾ ਜੀ ਉਹ ਲੱਗਦੀ ਮੇਨ ਰੋਡ ਨੂੰ।
ਅੱਛਾ ਅੱਛਾ।
ਮੇਨ ਫੈਸਲਾਬਾਦ ਸਮੁੰਦਰੀ, ਇੱਧਰ ਨੂੰ ਸਮੁੰਦਰੀ ਆ, ਇੱਧਰ ਨੂੰ ਫੈਸਲਾਬਾਦ ਹੈ ਤੇ ਉੱਥੇ ਨੁੱਕਰ ਤੱਕ ਇਹ ਜ਼ਮੀਨ ਹੈ ਜੀ।
ਹਾਂ ਹਾਂ। ਅੱਛਾ ਅੱਛਾ।
ਕਾਰਡ ਦੇ ਦੇ ਬਾਈ ਨੂੰ ਫਿਰ ਆਪਣੀ ਵੀਡੀਓ ਦੇਖ ਲੂਗਾ।
ਸਰਦਾਰ ਜੀ, ਉਹ ਨਾ ਸਾਡੇ ਇਹਨਾਂ ਪਿੰਡਾਂ ਦੇ ਕਾਫਲੇ।
ਹਾਂ।
ਹਾਂ ਚੰਗਾ ਬਈ।
ਅੱਛਾ ਜੀ।
ਦੇ ਦੋ ਨਹੀਂ ਤੇ ਯਾਰ ਕੰਜ ਵੇਖਣੀ ਆ
ਕਿੱਦਾਂ ਪੁੱਤ ਓਏ?
YouTube ਤੇ।
ਠੀਕ ਆ।
YouTube ਤੇ।
ਹਾਂ।
ਆ ਲਿਖੋਗੇ ਆ ਜਾਏਗਾ ਚਲੋ।
ਹਾਂ, ਜਦੋਂ ਇੱਕ ਪਿੰਡ ਪਾਉਂਗੇ ਨਾ, ਉਹ ਤੇ ਆ ਜਾਂਦੀਆਂ ਵੀਡੀਓ ਫਿਰ।
ਹਾਂ।
ਇਹ ਕੀ ਹੋ ਗਿਆ?
ਹਾਂ।
ਅੱਛਾ ਸਰਦਾਰ ਜੀ, ਮੈਂ ਇੱਕ ਗੱਲ
ਛਿੱਜ ਗਿਆ।
ਹਾਂਜੀ।
ਕਰਨੀ ਸੀ, ਚਲੋ ਬਰਾਦਰੀ ਇਹ ਗੱਲ ਛੋਟੇ ਜਿਹੀ ਪੁੱਤਰ ਆ ਤੁਹਾਡੇ, ਨਾਰਾਜ਼ ਨਾ ਹੋਈਓ।
ਤੈਂ ਲਾਸਟ ਨਾਮ ਆਪਣਾ ਸੰਧੂ ਦੱਸਿਆ,
ਹਾਂ
ਹਾਂਜੀ ਹਾਂਜੀ।
ਉਹਦਾ ਧਿਆਨ ਰੱਖੀ।
ਭਾਈ, ਮੈਂ ਤੈਨੂੰ ਨਾ ਸ਼ਬਾਜ ਦੀ ਚੱਕ ਮੇਰੀ ਗੱਲ ਸੁਣ।
ਸਮਝ ਲੱਗੀ।
ਨਹੀਂ, ਤੁਸੀਂ ਬੈਠੋ ਗੱਡੀ 'ਚ।
ਤੈਨੂੰ ਮੈਂ ਦੱਸਿਆ, ਤੈਂ ਆਪਣਾ ਲਾਸਟ ਨਾਮ ਸੰਧੂ ਦੱਸਿਆ, ਧਿਆਨ ਰੱਖੀ। ਮੈਂ ਕਿਹਾ ਤੇ ਗੋਤ ਲਾਸਟ ਨਾਮ ਤੇਰਾ
ਮਤਲਬ ਲਾਸਟ ਟਾਈਮ ਮਤਲਬ ਗੋਤ। ਹਾਂ ਗੋਤ।
ਮੈਂ ਤੈਨੂੰ ਨਾ ਸ਼ਬਾਜ ਦੀ ਦੁਕਾਨ,
ਗੋਤ ਸੰਧੂ ਆ, ਉਹਦਾ ਧਿਆਨ ਰੱਖੀ,
ਹਾਂਜੀ ਹਾਂਜੀ।
ਸ਼ਬਾਜ ਚੌਹਾਨ ਦੀ ਦੁਕਾਨ ਤੋਂ ਜਾ ਕੇ ਲੈ ਲਈ, ਮੈਂ ਉਹਨੂੰ ਕਹਿ ਦੂੰਗਾ।
ਇਸ ਗੱਲ ਦਾ ਧਿਆਨ ਰੱਖਣਾ।
ਹੈਲੋ,
ਤਦੇ ਤਦੇ ਮੈਂ ਧੋਲਿਆ ਦਾ ਗਿਆ ਸੀਗਾ।
ਇਹ ਹੁਣ ਧਿਆਨ ਤੈਂ ਕਰਨਾ, ਇਹਦੇ ਕੋਲ ਆ ਜਾ ਤੈਨੂੰ ਲੈ ਜਾਊਗਾ।
ਉਹ ਮੇਰੀ ਤਾਂ ਸੁਣ ਲੈ। ਉਹ ਮੈਂ ਨਾ ਯਾਰ ਸ਼ਬਾਜ ਦੀ ਚੱਕੀ ਤੋਂ ਮੈਂ ਲੈ ਆ ਗਈ, ਮੈਂ ਲੈ ਲੂੰ।
ਆ ਜੀ, ਆ ਜੀ, ਕੋਈ ਨਹੀਂ।
ਓ ਵੇਲਾ ਵਰਿਆਂ ਤੋਂ ਮੈਂ ਨਹੀਂ ਵਿਸਾਰਿਆ, ਜਿੱਥੇ ਸੀ ਬਚਪਨ ਖੇਡ ਕੇ ਗੁਜ਼ਾਰਿਆ। ਅੱਜ ਵੀ ਮੈਂ ਜਾਣਦਾ ਵਾਂ।